ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਛੇਵੀਂ ਜਮਾਤ, ਵਿਸ਼ਾ ਸਮਾਜਿਕ ਵਿਗਿਆਨ, ਪਾਠ ਨੰਬਰ ਅਠਾਰਾਂ, ਸਮੁਦਾਇ ਅਤੇ ਮਨੁੱਖੀ ਲੋੜਾਂ, ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਇਸ ਤੋਂ ਪਹਿਲਾਂ ਵਾਲੇ ਬਾਕੀ ਸਾਰੇ ਪਾਠਾਂ ਦੇ ਪ੍ਰਸ਼ਨ ਉੱਤਰ ਤੁਸੀਂ ਪਲੇਲਿਸਟ ਦੇ ਵਿੱਚ ਜਾ ਕੇ ਕਰ ਸਕਦੇ ਹੋ। ਤਾਂ ਅੱਗੇ ਬੱਚਿਓ, ਜਿਹੜੇ ਸਾਡੇ ਕੋਲ ਪ੍ਰਸ਼ਨ ਹੈਗੇ ਨੇ, ਇਹਨਾਂ ਦੇ ਵਿੱਚ ਸਾਡੇ ਕੋਲ ਦੋ ਆਪਸ਼ਨਾਂ ਨੇ, ਅਸੀਂ ਇੱਕ ਤੇ ਟਿੱਕ ਕਰਨਾ ਹੈ। ਪ੍ਰਸ਼ਨ ਨੰਬਰ ਇੱਕ ਹੈਗਾ ਸਾਡੇ ਕੋਲ, ਸਮਾਜ ਦੀ ਮੁੱਢਲੀ ਇਕਾਈ ਕਿਹੜੀ ਹੈ? ਸਾਡੇ ਕੋਲ ਦੋ ਆਪਸ਼ਨਾਂ ਨੇ, ਪਰਿਵਾਰ ਅਤੇ ਸ਼ਹਿਰ। ਤਾਂ ਮੁੱਢਲੀ ਇਕਾਈ ਬੱਚਿਓ ਕਿਹੜੀ ਹੈ? ਪਰਿਵਾਰ। ਜਿਹੜੀ ਸਭ ਤੋਂ ਸ਼ੁਰੂਆਤ ਦੀ ਇਕਾਈ ਹੈ, ਉਹ ਸਾਡਾ ਪਰਿਵਾਰ ਹੈ ਤੇ ਸ਼ਹਿਰ ਗਲਤ ਹੋ ਜਾਏਗਾ। ਠੀਕ ਹੈ, ਪਰਿਵਾਰ ਤੇ ਆਪਾਂ ਨੇ ਸਹੀ ਦਾ ਨਿਸ਼ਾਨ ਲਾ ਦੇਣਾ ਹੈ। ਨੰਬਰ ਦੋ, ਮਨੁੱਖ ਇੱਕ ਸਮਾਜਿਕ ਪ੍ਰਾਣੀ ਕਿਉਂ ਹੈ? ਮਨੁੱਖ ਇੱਕ ਸਮਾਜਿਕ ਪ੍ਰਾਣੀ ਕਿਉਂ ਹੈ? ਇੱਕ ਆਪਸ਼ਨ ਦਿੱਤੀ ਹੈ, ਮਨੁੱਖ ਇਕੱਲਾ ਰਹਿ ਸਕਦਾ ਹੈ। ਨੰਬਰ ਦੋ, ਮਨੁੱਖ ਇਕੱਲਾ ਨਹੀਂ ਰਹਿ ਸਕਦਾ। ਤਾਂ ਸਹੀ ਆਪਸ਼ਨ ਕਿਹੜੀ ਹੈ? ਮਨੁੱਖ ਇਕੱਲਾ ਨਹੀਂ ਰਹਿ ਸਕਦਾ। ਮਨੁੱਖ ਇਕੱਲਾ ਨਹੀਂ ਰਹਿ ਸਕਦਾ। ਤਾਂ ਇਹ ਆਪਣਾ ਸਹੀ ਦਾ ਨਿਸ਼ਾਨ ਆ ਜਾਏਗਾ ਇੱਥੇ, ਇਹਨੂੰ ਸਹੀ ਕਰ ਦਾਂਗੇ। ਨੰਬਰ ਤਿੰਨ, ਸੱਭਿਆਚਾਰਕ ਸਾਂਝ ਨਾਲ ਕਿਹੜੀ ਭਾਵਨਾ ਪੈਦਾ ਹੁੰਦੀ ਹੈ? ਸੱਭਿਆਚਾਰਕ ਸਾਂਝ ਨਾਲ ਕਿਹੜੀ ਭਾਵਨਾ ਪੈਦਾ ਹੁੰਦੀ ਹੈ? ਦੇਸ਼ ਭਗਤੀ ਦੀ ਭਾਵਨਾ। ਅਗਲਾ ਹੈਗਾ ਪ੍ਰਸ਼ਨ ਨੰਬਰ ਚਾਰ, ਸਭ ਤੋਂ ਪਹਿਲਾਂ ਮਨੁੱਖ ਨੇ ਪ੍ਰਾਚੀਨ ਸਮੇਂ ਵਿੱਚ ਕਿਹੜੇ ਪਦਾਰਥ ਦੇ ਹਥਿਆਰ ਬਣਾਉਣੇ ਸ਼ੁਰੂ ਕੀਤੇ ਸੀ? ਤਾਂ ਸਭ ਤੋਂ ਪਹਿਲਾਂ ਮਨੁੱਖ ਨੇ ਕਿਹੜੀ ਚੀਜ਼ ਦੇ ਹਥਿਆਰ ਬਣਾਏ ਸੀ? ਪੱਥਰ ਦੇ। ਠੀਕ ਹੈ, ਉਹ ਪੱਥਰ ਦੇ ਹਥਿਆਰਾਂ ਨੂੰ ਨੁਕੀਲੇ ਕਰ ਕਰਕੇ, ਪੱਥਰਾਂ ਨੂੰ ਨੁਕੀਲੇ ਕਰਕੇ ਹਥਿਆਰ ਬਣਾਉਂਦਾ ਸੀ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪ੍ਰਸ਼ਨ ਨੰਬਰ ਇੱਕ, ਮਨੁੱਖ ਨੂੰ ਸਮਾਜਿਕ ਪ੍ਰਾਣੀ ਕਿਉਂ ਕਿਹਾ ਜਾਂਦਾ ਹੈ? ਉੱਤਰ, ਸਾਰੇ ਮਨੁੱਖ ਆਪਣੀਆਂ ਲੋੜਾਂ ਲਈ ਇੱਕ ਦੂਜੇ ਤੇ ਨਿਰਭਰ ਕਰਦੇ ਹਨ। ਮਨੁੱਖ ਇਕੱਲਾ ਨਹੀਂ ਰਹਿ ਸਕਦਾ, ਇਸ ਲਈ ਮਨੁੱਖ ਨੂੰ ਸਮਾਜਿਕ ਪ੍ਰਾਣੀ ਕਿਹਾ ਜਾਂਦਾ ਹੈ। ਤਾਂ ਬੱਚਿਓ, ਕਿਉਂ ਕਿਹਾ ਜਾਂਦਾ ਸਮਾਜਿਕ ਪ੍ਰਾਣੀ? ਕਿਉਂਕਿ ਮਨੁੱਖ ਇਕੱਲਾ ਨਹੀਂ ਰਹਿ ਸਕਦਾ, ਉਸਨੂੰ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਸਮਾਜ ਦੇ ਨਾਲ, ਲੋਕਾਂ ਦੇ ਨਾਲ ਮਿਲ ਕੇ ਰਹਿਣਾ ਪੈਂਦਾ ਹੀ ਹੈ। ਪ੍ਰਸ਼ਨ ਨੰਬਰ ਦੋ, ਸਮਾਜ ਦੀ ਮੁੱਢਲੀ ਇਕਾਈ ਕਿਹੜੀ ਹੈ? ਸਮਾਜ ਦੀ ਮੁੱਢਲੀ ਇਕਾਈ ਪਰਿਵਾਰ। ਕਬੀਲੇ ਦੇ ਅਤੇ ਸ਼ਹਿਰੀ ਜੀਵਨ ਵਿੱਚ ਕੀ ਅੰਤਰ ਹੈ? ਜਿਹੜਾ ਆਪਣਾ ਕਬੀਲੇ ਦਾ ਜੀਵਨ ਹੁੰਦਾ ਹੈ, ਠੀਕ ਹੈ, ਇੱਕ ਸ਼ਹਿਰ ਦਾ ਜੀਵਨ ਹੁੰਦਾ, ਇਹਨਾਂ ਦੇ ਦੋਵਾਂ ਦੇ ਵਿੱਚ ਕੀ ਅੰਤਰ ਹੈ? ਕਬੀਲੇ ਦੇ ਲੋਕ ਆਪਣੀਆਂ ਜ਼ਰੂਰਤਾਂ ਲਈ ਇੱਕ ਥਾਂ ਤੋਂ ਦੂਜੀ ਥਾਂ ਘੁੰਮਦੇ ਰਹਿੰਦੇ ਹਨ। ਸ਼ਹਿਰੀ ਲੋਕਾਂ ਦਾ ਜੀਵਨ ਬੜਾ ਗੁੰਝਲਦਾਰ ਹੁੰਦਾ ਹੈ, ਉਹਨਾਂ ਦੀਆਂ ਜ਼ਰੂਰਤਾਂ ਕਬੀਲੇ ਦੇ ਲੋਕਾਂ ਨਾਲੋਂ ਜ਼ਿਆਦਾ ਹੁੰਦੀਆਂ ਹਨ। ਤਾਂ ਬੱਚੇ, ਜਿਹੜੇ ਕਬੀਲੇ ਦੇ ਲੋਕ ਹੁੰਦੇ ਨੇ, ਉਹ ਕੀ ਕੀ ਜ਼ਰੂਰਤਾਂ ਹੁੰਦੀਆਂ ਨੇ ਉਹਨਾਂ ਦੀਆਂ? ਉਹਨਾਂ ਦੀਆਂ ਮੇਨ ਜ਼ਰੂਰਤਾਂ ਹੁੰਦੀਆਂ ਨੇ ਕਿ ਉਹ ਅਨਾਜ ਇਕੱਠਾ ਕਰਨ, ਠੀਕ ਹੈ, ਮਤਲਬ ਰੋਟੀ, ਕੁੱਲੀ ਗੁੱਲੀ ਅਤੇ ਜੁੱਲੀ। ਠੀਕ ਹੈ, ਆਪਾਂ ਸਿੱਧਾ ਸ਼ਬਦਾਂ ਵਿੱਚ ਕਹਿ ਸਕਦੇ ਹਾਂ ਕੁੱਲੀ, ਗੁੱਲੀ ਅਤੇ ਜੁੱਲੀ। ਠੀਕ ਹੈ, ਰੋਟੀ, ਕੱਪੜਾ ਅਤੇ ਮਕਾਨ। ਬਸ ਉਹ ਮਕਾ ਇੱਕ ਥਾਂ ਤੋਂ ਦੂਜੀ ਥਾਂ 'ਤੇ ਘੁੰਮਦੇ ਰਹਿੰਦੇ ਨੇ। ਪਰ ਸ਼ਹਿਰ ਦੇ ਲੋਕ ਹੁੰਦੇ ਨੇ, ਉਹਨਾਂ ਦੀਆਂ ਜ਼ਰੂਰਤਾਂ ਬਹੁਤ ਜ਼ਿਆਦਾ ਹੁੰਦੀਆਂ ਨੇ, ਜਿਵੇਂ ਉਹ ਪੜ੍ਹਾਈ ਲਿਖਾਈ ਕਰਦੇ ਨੇ, ਠੀਕ ਹੈ, ਆਪਣੇ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਦੇ ਲਈ ਅਲੱਗ ਅਲੱਗ ਤਰ੍ਹਾਂ ਦੀ ਸਿੱਖਿਆ ਦੇ ਉੱਪਰ ਖਰਚ ਕਰਨਾ, ਸਕੂਲ ਸਕੂਲ ਕਾਲਜ ਸਾਰਾ ਕੁਝ, ਠੀਕ ਹੈ, ਉਹ ਨੌਕਰੀ ਕਰਦੇ ਨੇ। ਇਸ ਤੋਂ ਇਲਾਵਾ ਉਹ ਸੈਰ ਸਪਾਟਾ ਵਗੈਰਾ ਹੈ ਨਾ, ਹਰੇਕ ਚੀਜ਼ ਦੇ ਲਈ ਉਹਨਾਂ ਦੀਆਂ ਜ਼ਰੂਰਤਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਤਾਂ ਸ਼ਹਿਰ ਦਾ ਜੀਵਨ ਬੜਾ ਗੁੰਝਲਦਾਰ ਹੁੰਦਾ ਹੈ।
ਅੱਗੇ ਦੇਖਦੇ ਹਾਂ ਬੱਚਿਓ ਪ੍ਰਸ਼ਨ ਨੰਬਰ ਚਾਰ, ਸਮਾਜ ਮਨੁੱਖ ਲਈ ਕਿਉਂ ਜ਼ਰੂਰੀ ਹੈ? ਮਨੁੱਖ ਸਮਾਜ ਵਿੱਚ ਹੀ ਰਹਿੰਦਾ ਹੈ, ਕਿਉਂਕਿ ਮਨੁੱਖ ਸਮਾਜ ਤੋਂ ਬਿਨਾਂ ਨਹੀਂ ਰਹਿ ਸਕਦਾ, ਇਸ ਲਈ ਸਮਾਜ ਮਨੁੱਖ ਲਈ ਜ਼ਰੂਰੀ ਹੈ। ਨੰਬਰ ਦੋ, ਆਪਣੀ ਸੁਰੱਖਿਆ ਲਈ ਮਨੁੱਖ ਨੂੰ ਸਮਾਜ ਦੀ ਲੋੜ ਹੈ। ਜੇਕਰ ਮਨੁੱਖ ਦਾ ਘਰ ਇੱਕ ਤੇ ਇਕੱਲੀ ਥਾਂ 'ਤੇ ਹੋਵੇਗਾ, ਉਸਨੂੰ ਜੰਗੀ ਜੰਗਲੀ ਜਾਨਵਰਾਂ ਤੋਂ ਖਤਰਾ ਹੈ, ਠੀਕ ਹੈ, ਉਸਨੂੰ ਹੋਰ ਮਨੁੱਖਾਂ ਤੋਂ ਖਤਰਾ ਹੈ, ਕੋਈ ਚੋਰ ਲੁਟੇਰਿਆਂ ਤੋਂ ਖਤਰਾ ਹੈ, ਅਤੇ ਇਸ ਤਰ੍ਹਾਂ ਮਨੁੱਖ ਨੂੰ ਸਮਾਜ ਦੀ ਲੋੜ ਪੈਂਦੀ ਹੈ, ਠੀਕ ਹੈ। ਨੰਬਰ ਤਿੰਨ, ਆਪਣੀਆਂ ਲੋੜਾਂ ਦੀ ਪੂਰਤੀ ਲਈ ਮਨੁੱਖ ਨੂੰ ਸਮਾਜ ਦੀ ਲੋੜ ਹੈ। ਜੇਕਰ ਤੁਹਾਨੂੰ ਮਤਲਬ ਕਿਸੇ ਚੀਜ਼ ਦੀ ਲੋੜ ਹੈ, ਠੀਕ ਹੈ, ਬਾਜ਼ਾਰ ਦੇ ਵਿੱਚੋਂ ਤੁਸੀਂ ਜਾਂਦੇ ਹੋ ਅਤੇ ਉਹ ਚੀਜ਼ ਖਰੀਦਦੇ ਹੋ, ਠੀਕ ਹੈ, ਅਤੇ ਇਸ ਤਰ੍ਹਾਂ ਆਪਣੀਆਂ ਲੋੜਾਂ ਦੇ ਲਈ ਸਾਨੂੰ ਹੋਰ ਮਨੁੱਖਾਂ ਦੀ ਲੋੜ ਪੈਂਦੀ ਹੈ, ਠੀਕ ਹੈ। ਨੰਬਰ ਚਾਰ, ਸਮਾਜ ਵਿੱਚ ਮਨੁੱਖ ਆਪਣੇ ਵਿਚਾਰਾਂ ਅਤੇ ਗਿਆਨ ਦਾ ਆਦਾਨ ਪ੍ਰਦਾਨ ਕਰਦਾ ਹੈ। ਮਤਲਬ ਜਦੋਂ ਆਪਾਂ ਨੇ ਕੋਈ ਗੱਲ ਕਹਿਣੀ ਹੈ, ਠੀਕ ਹੈ, ਸਾਡੇ ਕੋਲ ਕੋਈ ਇਨਸਾਨ ਹੋਣਾ ਜ਼ਰੂਰੀ ਹੈ, ਠੀਕ ਹੈ। ਆਪਾਂ ਨੇ ਕੋਈ ਗੀਤ ਸੁਣਾਉਣਾ ਹੈ ਜਾਂ ਆਪਾਂ ਨੇ ਕੋਈ ਮਨੋਰੰਜਨ ਕਰਨਾ ਹੈ, ਠੀਕ ਹੈ, ਕੋਈ ਵੀ ਨਾਚ ਨੱਚਣਾ ਹੈ, ਤਾਂ ਆਪਾਂ ਅਸੀਂ ਇਕੱਲੇ ਨਹੀਂ ਜਿਉ ਸਕਦੇ। ਇਸ ਕਰਕੇ ਸਮਾਜ ਦੇ ਮਨੁੱਖ ਦੇ ਲਈ ਬਹੁਤ ਜ਼ਰੂਰੀ ਹੈ। ਕੁਦਰਤੀ ਵਾਤਾਵਰਨ 'ਤੇ ਸੰਖੇਪ ਨੋਟ ਲਿਖੋ। ਕੁ ਕੁਦਰਤੀ ਵਾਤਾਵਰਨ ਤੋਂ ਭਾਵ ਮਨੁੱਖ ਅਤੇ ਦੂਸਰੇ ਜੀਵਾਂ ਦੇ ਆਲੇ ਦੁਆਲੇ ਦੇ ਉਸ ਵਾਤਾਵਰਨ ਤੋਂ ਹੈ ਜੋ ਕੁਦਰਤ ਨੇ ਪੈਦਾ ਕੀਤਾ ਹੈ। ਸ਼ੁਰੂ ਵਿੱਚ ਮਨੁੱਖ ਪੂਰਨ ਰੂਪ ਵਿੱਚ ਕੁਦਰਤੀ ਸਾਧਨਾਂ 'ਤੇ ਹੀ ਨਿਰਭਰ ਸੀ। ਉਹ ਗੁਫਾਵਾਂ ਵਿੱਚ ਰਹਿੰਦਾ ਸੀ ਅਤੇ ਸ਼ਿਕਾਰ ਕਰਕੇ ਆਪਣਾ ਪੇਟ ਭਰਦਾ ਸੀ। ਅੱਗ, ਤਾਂਬਾ, ਕਾਂਸਾ ਅਤੇ ਲੋਹਾ ਆਦਿ ਕੁਦਰਤੀ ਸਾਧਨਾਂ ਦੀ ਖੋਜ ਨੇ ਉਸਦੇ ਜੀਵਨ ਨੂੰ ਗਤੀ ਦਿੱਤੀ। ਪ੍ਰਸ਼ਨ ਨੰਬਰ ਛੇ, ਮਨੁੱਖ ਦਾ ਬਾਕੀ ਸਜੀਵਾਂ ਤੋਂ ਕੀ ਅੰਤਰ ਹੈ? ਉੱਤਰ, ਮਨੁੱਖ ਕੋਲ ਸਾਰੇ ਜੀਵਾਂ ਤੋਂ ਵੱਧ ਅਕਲ ਹੈ। ਦੂਸਰੇ ਜੀਵਾਂ ਕੋਲ ਮਨੁੱਖ ਵਰਗੀ ਸੋਚਣ ਸ਼ਕਤੀ ਨਹੀਂ ਹੁੰਦੀ। ਖਾਲੀ ਥਾਵਾਂ ਭਰੋ। ਪ੍ਰਾਚੀਨ ਸਮੇਂ ਵਿੱਚ ਡੈਸ਼ ਭਾਰਤੀ ਲੋਕ ਪਿੰਡਾਂ ਵਿੱਚ ਰਹਿੰਦੇ ਸਨ। ਕਿੰਨੇ ਲੋਕ ਬੱਚਿਓ? ਨੱਬੇ ਪਰਸੈਂਟ, ਠੀਕ ਹੈ। ਜੇ ਸੌ ਬੰਦਾ ਸੀ ਤਾਂ ਉਹਨਾਂ ਦੇ ਵਿੱਚੋਂ ਨੱਬੇ ਪਿੰਡਾਂ ਦੇ ਵਿੱਚ ਰਹਿੰਦੇ ਸੀ, ਦਸ ਬੰਦੇ ਸ਼ਹਿਰਾਂ ਦੇ ਵਿੱਚ ਰਹਿੰਦੇ ਸੀ। ਨੰਬਰ ਦੋ, ਸ਼ਹਿਰੀ ਜਨਸੰਖਿਆ ਦਿਨ ਬ ਦਿਨ ਡੈਸ਼ ਜਾ ਰਹੀ ਹੈ। ਕੀ ਜਾ ਰਹੀ ਹੈ ਬੱਚਿਓ? ਵੱਧਦੀ ਕਿ ਘਟਦੀ? ਤਾਂ ਵੱਧਦੀ ਜਾ ਰਹੀ ਹੈ। ਨੰਬਰ ਤਿੰਨ, ਸਮੁਦਾਇ ਨੂੰ ਪਰਿਵਾਰਾਂ ਦਾ ਡੈਸ਼ ਕਿਹਾ ਜਾਂਦਾ ਹੈ। ਸਮੁਦਾਇ ਕੀ ਹੁੰਦਾ ਹੈ? ਠੀਕ ਹੈ, ਸਮੁਦਾਇ ਨੂੰ ਪਰਿਵਾਰਾਂ ਦਾ ਕੀ ਕਿਹਾ ਜਾਂਦਾ ਹੈ? ਸਮੂਹ। ਨੰਬਰ ਚਾਰ, ਮੁੱਢਲੇ ਮਨੁੱਖ ਦਾ ਧੰਦਾ ਡੈਸ਼ ਕਰਨਾ ਸੀ। ਕੀ ਕਰਨਾ ਸੀ ਬੱਚਿਓ? ਸ਼ਿਕਾਰ ਕਰਨਾ। ਨੰਬਰ ਪੰਜ, ਪਰਿਵਾਰ ਸਮਾਜ ਦੀ ਡੈਸ਼ ਇਕਾਈ ਹੈ। ਮੁੱਢਲੀ ਇਕਾਈ। ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਭਾਰਤ ਨੂੰ ਅਨੇਕਤਾ ਵਿੱਚ ਏਕਤਾ ਵਾਲਾ ਦੇਸ਼ ਕਿਹਾ ਜਾਂਦਾ ਹੈ। ਬਿਲਕੁਲ ਸਹੀ ਹੈ। ਅਤੇ ਕਿਉਂ ਕਿਹਾ ਜਾਂਦਾ? ਕਿਉਂਕਿ ਇਸ ਦੇ ਵਿੱਚ ਅਲੱਗ-ਅਲੱਗ ਧਰਮਾਂ ਦੇ, ਠੀਕ ਹੈ, ਅਲੱਗ-ਅਲੱਗ ਜਾਤਾਂ ਦੇ, ਅਲੱਗ-ਅਲੱਗ ਨਸਲਾਂ, ਠੀਕ ਹੈ, ਰੰਗ ਰੂਪ, ਅਤੇ ਅਲੱਗ-ਅਲੱਗ ਭਾਸ਼ਾਵਾਂ ਬੋਲਣ ਵਾਲੇ, ਅਲੱਗ-ਅਲੱਗ ਤਰ੍ਹਾਂ ਦੇ ਬਹੁਤ ਸਾਰੇ ਲੋਕ ਰਹਿੰਦੇ ਨੇ। ਜਿਵੇਂ ਆਪਾਂ ਇੰਗਲੈਂਡ ਦੀ ਗੱਲ ਕਰਾਂਗੇ, ਠੀਕ ਹੈ, ਉੱਥੇ ਇੱਕ ਰੰਗ ਦੇ ਲੋਕ ਨੇ, ਇੱਕ ਤਰ੍ਹਾਂ ਦੇ ਲੋਕ ਨੇ, ਉਹਨਾਂ ਦੀ ਇੱਕ ਭਾਸ਼ਾ ਹੈ, ਠੀਕ ਹੈ, ਉਹ ਏਕਤਾ ਦਾ ਤਰੀਕਾ ਮਤਲਬ ਉੱਥੇ, ਠੀਕ ਹੈ। ਪਰ ਭਾਰਤ ਦੇ ਵਿੱਚ ਅਨੇ ਅਨੇਕਤਾ ਵਿੱਚ ਏਕਤਾ ਹੈ। ਅਤੇ ਏਕਤਾ ਕਿਉਂ ਹੈ? ਕਿਉਂਕਿ ਪਰ ਇਹ ਅਲੱਗ-ਅਲੱਗ ਹੋਣ ਦੇ ਬਾਵਜੂਦ ਵੀ ਇਹ ਸਾਰੇ ਲੋਕ ਮਿਲ ਕੇ ਰਹਿੰਦੇ ਨੇ, ਠੀਕ ਹੈ, ਇੱਕ ਦੇਸ਼ ਦੇ ਵਿੱਚ ਰਹਿ ਰਹੇ ਨੇ। ਨੰਬਰ ਦੋ, ਕਸ਼ਮੀਰ ਅਤੇ ਰਾਜਸਥਾਨ ਦਾ ਜਲਵਾਯੂ ਇੱਕੋ ਜਿਹਾ ਹੈ। ਇਹ ਬਿਲਕੁਲ ਗਲਤ ਹੈ। ਰਾਜਸਥਾਨ ਦਾ ਜਲਵਾਯੂ ਗਰਮ ਹੈ, ਕਸ਼ਮੀਰ ਦਾ ਜਲਵਾਯੂ ਠੰਡਾ ਹੈ। ਨੰਬਰ ਤਿੰਨ, ਹਰ ਮਨੁੱਖ ਆਪਣੇ ਸਮੁਦਾਇ ਦਾ ਮਹੱਤਵਪੂਰਨ ਹਿੱਸਾ ਹੈ। ਇਹ ਬਿਲਕੁਲ ਸਹੀ ਹੈ। ਚਾਹੇ ਤੁਸੀਂ ਚੰਗੇ ਹੋ, ਚਾਹੇ ਚਾਹੇ ਚੰਗੇ ਤੁਸੀਂ ਬੁਰੇ ਹੋ, ਠੀਕ ਹੈ, ਪਰ ਤੁਸੀਂ ਸਮ ਸਮੁਦਾਇ ਦਾ ਇੱਕ ਹਿੱਸਾ ਹੋ ਅਤੇ ਤੁਹਾਡਾ ਵੀ ਸਮੁਦਾਇ ਦੇ ਉੱਤੇ ਕੋਈ ਕੋਈ ਨਾ ਕੋਈ ਪ੍ਰਭਾਵ ਜ਼ਰੂਰ ਹੁੰਦਾ ਹੋਏਗਾ। ਨੰਬਰ ਚਾਰ, ਮਨੁੱਖ ਇਕੱਲਾ ਰਹਿ ਸਕਦਾ ਹੈ। ਬਿਲਕੁਲ ਗਲਤ ਹੈ। ਖੇਤੀਬਾੜੀ ਧੰਦੇ ਨਾਲ ਪਿੰਡਾਂ ਦਾ ਵਿਕਾਸ ਹੋਇਆ ਹੈ। ਇਹ ਸਹੀ ਹੈ, ਕਿਉਂਕਿ ਖੇਤੀਬਾੜੀ ਦੇ ਨਾਲ ਲੋਕਾਂ ਨੂੰ ਉੱਥੇ ਕੰਮ ਮਿਲਦਾ ਹੈ, ਠੀਕ ਹੈ, ਉਹ ਪੈਸੇ ਕਮਾਉਂਦੇ ਨੇ, ਤਾਂ ਇਸ ਤਰ੍ਹਾਂ ਉਹਨਾਂ ਦਾ ਵਿਕਾਸ ਹੁੰਦਾ ਹੈ। ਤਾਂ ਬੱਚਿਓ, ਇਹ ਪਾਠ ਹੈ ਜਿਹੜਾ ਪੂਰਾ ਹੋ ਗਿਆ। ਅਗਲੇ ਪਾਠ ਦੇ ਪ੍ਰਸ਼ਨ ਉੱਤਰ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।